ਹਾਂਜੀ ਮੇਰਾ ਪਹਿਲਾ ਸਵਾਲ ਹੈ ਜੀ ਹਾਂਜੀ ਗੁਰਤੇਗ ਬਾਦਰ ਸਾਹਿਬ ਜੀ ਦੇ ਪੋਤਿਆਂ ਦੀ ਦਾਦੀ ਦਾ ਕੀ ਨਾਮ ਸੀ ਗੁਰਤੇਗ ਬਾਦਰ ਸਾਹਿਬ ਜੀ ਦੇ ਪੋਤਿਆਂ ਦੀ ਦਾਦੀ ਦਾ ਕੀ ਨਾਮ ਸੀ ਜਿਨ੍ਹਾਂ ਨੂੰ ਸਵਾਲ ਜਵਾਬ ਪਤਾ ਕਮੈਂਟ ਰਾਂ ਜਵਾਬ ਦੇ ਸਕਦੇ ਹਨ ਤੇ ਪਹਿਲੇ ਹੱਥ ਖੜਾ ਕੀਤਾ ਹੈ ਨੇਹਾ ਜੀ ਨੇ ਸੋ ਨੇਹਾ ਜੀ ਕੀ ਜਵਾਬ ਹੈ ਜੀ ਮਾਤਾ ਗੁਜਰ ਕੌਰ ਜੀ ਮਾਤਾ ਗੁਜਰ ਕੌਰ ਜੀ ਬਿਲਕੁਲ ਸਹੀ ਜਵਾਬ ਹੈ ਜੀ ਮਾਤਾ ਗੁਜਰ ਕੌਰ ਜੀ ਚਲੋ ਨਾਲ ਇਹ ਵੀ ਦੱਸ ਦਿਓ ਜੀ ਕਿ ਗੁਰਤੇਗ ਬਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ ਗੁਰਤੇਗ ਬាទਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ ਜਿਹੜੇ ਵੀਰਪਣ ਵੀਡੀਓ ਦੇਖ ਰਹੇ ਨੇ ਪਤੋਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ ਪ੍ਰਜੋਸ਼ ਸਿੰਘ ਜੀ ਨੇ ਪਹਿਲੇ ਹੱਥ ਖੜਾ ਕਰ ਕੀਤਾ ਸੀ ਪ੍ਰਜੋਸ਼ ਸਿੰਘ ਜੀ ਗੁਰਤੇਗ ਬាទਰ ਸਾਹਿਬ ਜੀ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੈਰੀ ਗੁੱਡ ਅੱਛਾ ਇਹ ਪਤਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਕਿੰਵੇਂ ਪਾਸ਼ਾਏ ਸੀ 6ਵੇਂ 6ਵੇਂ ਪਾਸ਼ਾਏ ਬਿਲਕੁਲ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਲੋ ਜੀ ਹੁਣ ਮੈਨੂੰ ਇਹ ਦੱਸੋ ਜੀ ਬਾਬਾ ਗੁਰਦਿੱਤਾ ਜੀ ਗੁਰਤੇਗ ਭਦਰ ਸਾਹਿਬ ਜੀ ਦਾ ਕੀ ਰਿਸ਼ਤਾ ਸੀ? ਬਾਬਾ ਗੁਰਦਿੱਤਾ ਜੀ ਦੇ ਨਾਲ ਗੁਰਤੇਗ ਭਦਰ ਸਾਹਿਬ ਜੀ ਦਾ ਕੀ ਰਿਸ਼ਤਾ ਸੀ? ਆਪਾਂ ਗੁਰਦਾਰ ਸਾਹਿਬ ਵੀ ਗਏ ਆ ਦਰਸ਼ਨ ਦੇਦਾਰੇ ਕੀਤੇ ਨੇ। ਧੰਨ ਧੰਨ ਬਾਬਾ ਗੁਰਦਿੱਤਾ ਜੀ। ਦੀਨ ਦੁਨੀਆ ਟਿੱਕਾ ਜੀ ਜੋ ਵਾ ਮੰਗਿਆ ਸੋਭਾ ਦਿੱਤਾ ਜੀ। ਵਾਹ ਜੀ ਵਾਹ ਵਾਹ ਜੀ ਵਾਹ ਤੇ ਇਹ ਗੁਰਦਾਰ ਸਾਹਿਬ ਕਿੱਥੇ ਸੋਭੇ ਤਾਂ ਇਹ ਦੱਸੋ ਪਹਿਲਾਂ ਤਾਂ। ਕਿਰਤਪੁਰ ਸਾਹਿਬ। ਕਿਰਤਪੁਰ ਸਾਹਿਬ ਦੇ ਕੋਲ ਤੇ ਕੀ ਰਿਸ਼ਤਾ ਸੀ ਪਰਜੋਤ ਸਿੰਘ ਜੀ ਉਹਨਾਂ ਦਾ? ਗੁਰਤੇਗ ਭਦਰ ਸਾਹਿਬ ਜੀ ਦੇ ਪਾ। ਗੁਰਤੇਗ ਭਦਰ ਸਾਹਿਬ ਜੀ ਦੇ ਭਰਾ ਹਨ ਬਿਲਕੁਲ ਸਹੀ ਜਵਾਬ ਹੈ ਜੀ। ਅਗਲਾ ਸਵਾਲ ਮੇਰਾ ਹੈ ਗੁਰਤੇਗ ਬਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ ਗੁਰਤੇਗ ਬਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ ਜਿਹਨਾਂ ਜੋ ਆਪ ਪਤਾ ਹੈ ਕਮੈਂਟਾਂ ਵਿੱਚ ਜੋ ਆਪ ਦੇ ਸਕਦੇ ਹਨ ਗੁਰਤੇਗ ਬਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਕੀ ਨਾਮ ਸੀ ਜੀ ਗੁਰਤੇਗ ਬਾਦਰ ਸਾਹਿਬ ਜੀ ਦੇ ਨਾਨੀ ਜੀ ਦਾ ਨਾਮ ਸੀ ਜੀ ਮਾਤਾ ਹਰਦੇਈ ਜੀ ਮਾਤਾ ਹਰਦੇਈ ਜੀ ਬਿਲਕੁਲ ਸਹੀ ਜਵਾਬ ਹੈ ਗੁਰਤੇਗ ਬਾਦਰ ਨਾਨੀ ਜੀ ਦਾ ਨਾਮ ਮਾਤਾ ਹਰਦੇਈ ਜੀ ਨਾਲੇ ਇਹ ਵੀ ਦੱਸ ਦਿਓ ਕਿ ਨਾਨਾ ਜੀ ਦਾ ਕੀ ਨਾਮ ਸੀ ਗੁਰਤੇਗ ਬਾਦਰ ਸਾਹਿਬ ਜੀ ਦੇ ਨਾਨਾ ਜੀ ਦਾ ਨਾਮ ਜੀ ਪਰਜੋਤ ਸਿੰਘ ਜੀ ਪਾਈ ਹਵੀ ਚੰਦ ਜੀ ਪਾਈ ਹਵੀ ਚੰਦ ਜੀ ਪਾਈ ਹਰੀ ਚੰਦ ਜੀ ਬਿਲਕੁਲ ਸਹੀ ਜਵਾਬ ਹੈ ਜੀ ਅਗਲਾ ਸਵਾਲ ਜੀ ਗੁਰਤੇਗ ਬਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ ਦੋਨਾਂ ਨਾਮ ਦੱਸਣਾ ਆਪ ਜੀ ਨੇ ਗੁਰਤੇਗ ਬਾਦਰ ਸਾਹਿਬ ਜੀ ਦੇ ਦਾਦਾ ਜੀ ਅਤੇ ਦਾਦੀ ਜੀ ਦਾ ਕੀ ਨਾਮ ਸੀ ਜੀ ਜਿਹੜੇ ਵੀਰਪਣ ਵੀਡੀਓ ਦੇਖ ਰਹੇ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਭਾਈ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ ਨਵੇਂ ਆਣੇ ਪਹਿਲਾ ਹੱਥ ਖੜਾ ਕੀਤਾ ਸੀ ਇੱਕ ਨਾਮ ਜਿਹੜਾ ਹੈ ਨਿਆਏ ਦੱਸ ਦੇਣਗੇ ਦੂਜਾ ਨਾਮ ਜਿਹੜਾ ਪਰਜੋਤ ਸਿੰਘ ਦੱਸਣਗੇ ਕੌਣ ਕੀ ਦੱਸੂਗਾ ਇਹ ਦੱਸੋ ਜੀ ਮੈਂ ਦਾਦੀ ਜੀ ਮੈਂ ਦਾਦਾ ਜੀ ਠੀਕ ਹੈ ਦੱਸੋ ਜੀ ਗੁਰਤੇਗ ਬਹਾਦਰ ਸਾਹਿਬ ਜੀ ਦੀ ਦਾਦੀ ਜੀ ਦਾ ਨਾਮ ਸੀ ਜੀ ਮਾਤਾ ਗੰਗਾ ਜੀ ਤੇ ਦਾਦਾ ਜੀ ਦਾ ਨਾਮ ਸੀ ਸਿਵ ਗੁਰ ਅਰਜਨ ਦੇਵ ਜੀ ਹਾਂ ਸਿਗੁਰ ਅਰਜਨ ਸਾਹਿਬ ਜੀ ਤੇ ਮਾਤਾ ਗੰਗਾ ਜੀ ਬਿਲਕੁਲ ਸਹੀ ਜਵਾਬ ਹੈ ਜੀ ਅਗਲਾ ਸਵਾਲ ਮੇਰਾ ਆਪ ਜੀ ਨੂੰ ਹੈ ਜੀ ਗੁਰਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਸੁਪੁੱਤਰ ਸਨ ਜਾਂ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸੀ ਗੁਰਤੇਗ ਬਹਾਦਰ ਸਾਹਿਬ ਜੀ ਦੇ ਕਿੰਨੇ ਬੱਚੇ ਸਨ ਤੇ ਉਹਨਾਂ ਦੇ ਕੀ ਨਾਮ ਸੀ ਜੀ ਅ ਪ੍ਰਜੋਤ ਸਿੰਘ ਜੀ ਸਿਗੁਰ ਗੋਬਿੰਦ ਸਿੰਘ ਜੀ ਹਾਂਜੀ ਇੱਕ ਸੁਪੁੱਤਰ ਸੀ ਮੇਰਾ ਅਗਲਾ ਸਵਾਲ ਆਪ ਜੀ ਨੂੰ ਜੀ ਗੁਰਤੇਗ ਬਾਦ ਸਾਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ ਗੁਰਤੇਗ ਬਾਦ ਸਾਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ ਜਿਨ੍ਹਾਂ ਨੂੰ ਪਤਾ ਹੈ ਉਹ ਵੀਰਪਣ ਕਮੈਂਟ ਰਹੀਂ ਜਵਾਬ ਦੇ ਸਕਦੇ ਹਨ ਤੇ ਜੇ ਤੁਹਾਡੇ ਮਨ ਦੇ ਵੀ ਕੋਈ ਕੁਸ਼ਣ ਆਂਦਾ ਹੈ ਤੁਸੀਂ ਉਹ ਵੀ ਪੁੱਛ ਲਿਓ ਸਾਨੂੰ ਕਮੈਂਟ ਰਹੀਂ ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਗੁਰਤੇਗ ਬਾਦ ਸਾਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ ਜੀ ਕੌਣ ਦੱਸੇਗਾ ਕੌਣ ਦੱਸੇਗਾ ਪ੍ਰਜੋਤ ਸਿੰਘ ਜੀ ਨੇ ਪਹਿਲਾਂ ਹੱਥ ਕੜਾ ਕੀਤਾ ਸੀ ਗੁਰੂ ਕੇ ਮਹਲ ਸ੍ਰੀ ਅਮਰਸਰ ਸਾਹਿਬ ਗੁਰੂ ਕੇ ਮਹਲ ਸ੍ਰੀ ਅਮਰਸਰ ਅਗਲਾ ਸਵਾਲ ਹੈ ਜੀ ਗੁਰਤੇਗਬਾਦਤ ਸਾਹਿਬ ਜੀ ਦਾ ਨਾਨਕਾ ਪਿੰਡ ਕਿੱਥੇ ਹੈ ਗੁਰਤੇਗਬਾਦਤ ਸਾਹਿਬ ਜੀ ਦਾ ਨਾਨਕਾ ਪਿੰਡ ਜੀ ਨੇਹਾ ਜੀ ਨੱਥ ਖੜਾ ਕੀਤਾ ਨੇਹਾ ਜੀ ਜੀ ਬਕਾਲਾ ਵਿਖੇ ਹਾਂ ਬਾਬਾ ਬਕਾਲੇ ਆਪਣੀ ਸੰਗਤ ਆਪ ਸੰਭਾਲ ਲੇ ਬਿਲਕੁਲ ਜੀ ਆਖਰੀ ਸਵਾਲ ਜੀ ਗੁਰਤੇਗਬਾਦਤ ਸਾਹਿਬ ਜੀ ਦੇ ਪੋਤਿਆਂ ਦੇ ਕੀ ਨਾਮ ਸਨ ਗੁਰਤੇਗਬਾਦਤ ਸਾਹਿਬ ਜੀ ਦੇ ਪੋਤਿਆਂ ਦੇ ਨਾਮ ਦੱਸਣੇ ਨੇ ਜਿਹੜਾ ਵੀਰ ਆਪਾਂ ਨੂੰ ਪਤਾ ਹੈ ਕਮੈਂਟ ਰਹਿ ਜੋ ਜਵਾਬ ਦੇ ਸਕਦੇ ਹਨ ਨੇਰੀ ਆਣਛੇ ਦੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਸ ਸਵਾਲ ਦਾ ਜਵਾਬ ਤਾਂ ਤੋਂ ਇਕੱਠੇ ਦੱਸੋ ਕੀ ਕਰਕੇ ਦੱਸੋਗੇ ਇਕੱਠੇ ਦੱਸ ਦੇਣੀ ਇਕੱਠੇ ਦੱਸੋ ਜੀ ਫਿਰ ਬਾਬਾ ਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਬਾਬਾ ਜੋਆ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਹਾਂ ਜੀ ਬਿਲਕੁਲ ਜੀ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਵੀਡੀਓ ਵਧੀਆ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਹੈ ਜੇ ਤੁਹਾਡੇ ਮਾਈਂਡ ਚ ਵੀ ਕੋਈ ਕੁਐਸਚਨ ਆਂਦਾ ਤਾਂ ਪਲੀਜ਼ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਪੁੱਛਿਆ ਕਰੋ ਅਗਰ ਨਿਊ ਕੋਈ ਜਾਣਕਾਰੀ ਤੁਹਾਡੇ ਕੋਲ ਹੁੰਦੀ ਹੈ ਤਾਂ ਸਾਡੇ ਨਾਲ ਉਹ ਵੀ ਸ਼ੇਅਰ ਕਰਿਆ ਕਰੋ ਬਿਲਕੁਲ ਬਿਲਕੁਲ ਇੱਕ ਜਾਣਕਾਰੀ ਇਸ ਵੀਡੀਓ ਦੇ ਮਾਧਮੇ ਨਾਲ ਸ਼ੇਅਰ ਕਰਨਾ ਚਾਹਾਂਗੇ ਪਹਿਲੇ ਵੀ ਦੱਸ ਚੁੱਕਿਆ ਸੀ ਕਈ ਵਾਰੀ ਕਿ ਤੁਹਾਡੇ ਪਿੰਡ ਸੈਰ ਦੇ ਵਿੱਚ ਕੀ ਖਾਸ ਹੈ ਇਹ ਵੀ ਸਾਨੂੰ ਜ਼ਰੂਰ ਦੱਸਿਓ ਜਿਵੇਂ ਸਾਨੂੰ ਜਾਣਕਾਰੀ ਮਿਲੀ ਖੰਨੇ ਸੈਰ ਦੇ ਵਿੱਚ 15 ਰੁਪਏ ਦੇ ਵਿੱਚ ਭਰਪੇੜ ਖਾਣਾ ਇਹੋ ਜਿਹਾ ਕੁਝ ਹੁੰਦਾ ਕਿ ਹਾਂ ਮੈਂ ਇੱਕ ਤਾਂ ਲੰਗਰ ਹੁੰਦਾ ਜੋ ਕਿ ਨਿਸ਼ਕਾਮ ਹੁੰਦਾ ਆਪਾਂ ਨੂੰ ਪਤਾ ਹੀ ਹੈ ਪਰ ਕਿਤੇ ਇਹੋ ਜਿਹਾ ਹੈ ਜਿੱਥੇ ਕਿ ਸਸਤੇ ਦੇ ਵਿੱਚ ਆਪਾਂ ਨੂੰ ਬਹੁਤ ਕੁਝ ਖਾਣ ਨੂੰ ਮਿਲ ਜਾਂਦਾ ਤਾਂ ਉਹ ਵੀ ਸਾਨੂੰ ਜਾਣਕਾਰੀ ਦੇ ਦਿਓ ਸਸਤੇ ਵਿੱਚ ਕਿਤੇ ਰਹਿਣ ਨੂੰ ਮਿਲ ਜਾਂਦਾ ਉਹਦੀ ਵੀ ਜਾਣਕਾਰੀ ਦਿਓ ਜਿਵੇਂ ਕੋਈ ਬੰਦਾ ਸਟੇ ਕਰਨਾ ਚਾਹੁੰਦਾ ਹੈ ਕਿਤੇ ਤੇ ਉਹਨੂੰ ਹੋਟਲ ਵਗੈਰਾ ਬੜਾ ਮਹਿੰਗਾ ਪੈਂਦਾ ਪਰ ਕਈ ਧਰਮਸ਼ਾਲਾ ਹੁੰਦੀ ਹੈ ਜਿੱਥੇ ਫ੍ਰੀ ਵੀ ਰਹਾ ਜਾ ਸਕਦਾ ਹੈ ਤੇ ਆ ਕਿਤੇ 50 ਰੁਪਏ 100 ਰੁਪਏ ਦੇ ਵਿੱਚ ਰਹਾ ਜਾ ਸਕਦਾ ਉਹਦੇ ਬਾਰੇ ਵੀ ਚਲ ਕਰਦੇ ਆ ਦੇਖੋ ਕਿ ਕਈ ਯਾਤਰੀ ਹੁੰਦੇ ਨੇ ਉਹ ਆਂਦੇ ਨੇ ਉਹਨਾਂ ਕੋਲ ਤਾਂ ਹੁੰਦਾ ਗੁਜਾਇਸ਼ ਉਹ ਖਰਚਾ ਕਰ ਸਕਦੇ ਨੇ ਪਰ ਕਈ ਹੁੰਦੇ ਨੇ ਜਿਨ੍ਹਾਂ ਕੋ ਗੁਜਾਇਸ਼ ਨਹੀਂ ਹੁੰਦੀ ਤੇ ਉਹਨਾਂ ਦੇ ਲਈ ਅਸੀਂ ਕੋਸ਼ਿਸ਼ ਕਰਦੇ ਆ ਟ੍ਰੈਵਲ ਵਲੌਗ ਸਾਡਾ ਹੁੰਦਾ ਸਾਰੀ ਜਾਣਕਾਰੀ ਉਹਦੇ ਵੀ ਸਾਂਝੀ ਕਰਦੇ ਆ ਕਿੱਥੇ ਕਿੱਥੇ ਸਟੇ ਸਸਤਾ ਹੈ ਕਿੱਥੇ ਕਿੱਥੇ ਸਟੇ ਫ੍ਰੀ ਹੈ ਕਿੱਥੇ ਜਿਹੜਾ ਹੈ ਤੁਸੀਂ ਖਾਣਾ ਪੀਣਾ ਫ੍ਰੀ ਮਿਲ ਸਕਦਾ ਹੈ ਜਾਂ ਘੱਟ ਪੈਸੇ ਵਿੱਚ ਮਿਲ ਸਕਦਾ ਹੈ ਸਾਰੀ ਜਾਣਕਾਰੀ ਆਪਣੇ ਵੀਡੀਓ ਦੇ ਮਾਧਮਾ ਨਾਲ ਸੇਨ ਕਰਦੇ ਆ ਤੇ ਤੁਸੀਂ ਸਾਨੂੰ ਸਪੋਰਟ ਜ਼ਰੂਰ ਕਰਿਆ ਕਰੋ ਜਾਣਕਾਰੀ ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ